ਦੇਸ਼ ਦੇ ਗਲੋਂ ਗੁਲਾਮੀ ਦੀ ਪੰਜਾਲੀ ਉਤਾਰਨ ਵਾਲੇ ਦੇਸ਼ ਭਗਤਾਂ ਵਿੱਚੋਂ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਨਾਂ ਮੋਹਰਲੀ ਕਤਾਰ ਵਿੱਚ ਆਉਂਦਾ ਹੈ। ਉਹਨਾਂ ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾ ਦਿੱਤੀ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਮੇਰੇ ਵੱਲੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ। ਡਾਕਟਰ ਹਰੀ ਸਿੰਘ ਜਾਚਕ ਜੀ ਦੀ ਕਵਿਤਾ"ਸਰਾਭਾ" ਆਪ ਜੀ ਦੇ ਸਨਮੁਖ ਲੈ ਕੇ ਹਾਜ਼ਰ ਹਾਂ। ਪਿਆਰ ਬਖਸ਼ਣਾ ਜੀ। ਪਿੰਡ ਸਰਾਭੇ ਦੇ ਵਿੱਚ ਸੀ ਜਨਮ ਹੋਇਆ, ਛੋਟੀ ਉਮਰ ਤੋਂ ਹੀ ਹੋਣਹਾਰ ਸੀ ਉਹ। ਸਾਹਿਬ ਕੌਰ ਮਾਤਾ ਤੇ ਮੰਗਲ ਸਿੰਘ ਜੀ ਦਾ ਬੜਾ ਲਾਡਲਾ ਹੀ ਬਰਖੁਰਦਾਰ ਸੀ ਉਹ। ਪੜ੍ਹਨ ਲਈ ਅਮਰੀਕਾ ਸੀ ਭੇਜ ਦਿੱਤਾ, ਪੜ੍ਹਨ ਲਿਖਣ 'ਚ ਬੜਾ ਹੁਸ਼ਿਆਰ ਸੀ ਉਹ। ਗਦਰ ਲਹਿਰ 'ਚ ਸ਼ਾਮਲ ਹੋ ਬਣਿਆ ਦੇਸ਼ ਭਗਤ ਤੇ ਕ੍ਰਾਂਤੀਕਾਰ ਸੀ ਉਹ। ਤੋੜਨ ਲਈ ਗੁਲਾਮੀ ਦੇ ਸੰਗਲਾਂ ਨੂੰ, ਦੇਸ਼ ਆਜ਼ਾਦੀ ਲਈ ਸੀ ਗਦਰ ਲਹਿਰ ਚੱਲੀ। ਸ਼ੁਰੂ ਹੋਈ ਕੈਨੇਡਾ ਅਮਰੀਕਾ ਤੋਂ, ਦੇਸ਼ ਵਿਦੇਸ਼ ਅੰਦਰ ਅੱਠੇ ਪਹਿਰ ਚੱਲੀ। ਜਿਹਨੇ ਸਾਹ ਸੁਕਾਏ ਫਰੰਗੀਆਂ ਦੇ, ਹਰ ਇੱਕ ਪਿੰਡ ਚੱਲੀ, ਹਰ ਇੱਕ ਸ਼ਹਿਰ ਚੱਲੀ। ਚਰਚਾ ਹੋਈ ਜਦ ਗਦਰ ਅਖ਼ਬਾਰ ਅੰਦਰ, ਉਦੋਂ ਗੋਰਿਆਂ ਲਈ ਬਣ ਕੇ ਕਹਿਰ ਚੱਲੀ। ਚੱਲ ਰਹੀ ਏ ਲਹਿਰ ਸੀ ਸਿਖਰ ਉੱਤੇ, ਸ਼ਾਮਲ ਇਸ ਵਿੱਚ ਬਾਂਕੇ ਬਲਕਾਰ ਹੈ ਸਨ। ਕਰਤਾਰ ਸਿੰਘ ਸਰਾਭਾ ਸੀ ਧੁਰਾ ਬਣਿਆ, ਗਦਰ ਕਰਨ ਦਾ ਕਰਦੇ ਪ੍ਰਚਾਰ ਹੈ ਸਨ। ਪਰ ਮੱਥਾ ਨਾਲ ਹਕੂਮਤ ਦੇ ਲਾਉਣ ਦੇ ਲਈ ਨਾ ਹੀ ਪੈਸੇ ਤੇ ਨਾ ਹਥਿਆਰ ਹੈ ਸਨ। ਸੂਹ ਦੇਣ ਲਈ ਪੁਲਿਸ ਨੂੰ ਗਦਰ ਬਾਰੇ ਕਿਰਪਾਲ ਸਿੰਘ ਜਿਹੇ ਰਲੇ ਗੱਦਾਰ ਹੈ ਸਨ। ਇਕੱਠੇ ਹੋ ਕੇ ਗਦਰ ਦੇ ਮੋਢੀਆਂ ਨੇ ਖਾਸ ਮਤਾ ਇਹ ਇੱਕ ਪਰਵਾਨਿਆ ਸੀ। 19 ਫਰਵਰੀ 1915 ਨੂੰ ਗਦਰ ਕਰਨ ਦਾ ਦਿਨ ਐਲਾਨਿਆ ਸੀ। ਇਸ ਗਦਰ ਲਈ ਜਿਨ੍ਹਾਂ ਨੇ ਸਾਥ ਦੇਣਾ, ਉਹਨਾਂ ਫੌਜੀਆਂ ਤਾਈਂ ਪਹਿਚਾਨਿਆ ਸੀ। ਪਰ ਬੈਠਾ ਹੋਇਆ ਸੀ ਮੁਖਬਰ ਇਹ ਖਾਸ ਉੱਥੇ, ਜਿਹਨੇ ਗਦਰ ਦੇ ਭੇਤ ਨੂੰ ਜਾਣਿਆ ਸੀ। ਘਰ ਦੇ ਭੇਤੀ ਕਿਰਪਾਲ ਸਿੰਘ ਮੁਖਬਰ ਨੇ ਦਿੱਤਾ ਪਿੱਠ ਅੰਦਰ ਛੁਰਾ ਮਾਰ ਆਖਰ। ਝੋਲੀ ਚੱਕ ਨੇ ਖ਼ਬਰਾਂ ਪਹੁੰਚਾ ਕੇ ਤੇ ਕਰ ਦਿੱਤੀ ਚੁਕੰਨੀ ਸਰਕਾਰ ਆਖਰ। ਦੇਸ਼ ਭਗਤਾਂ ਦੀ ਫੜੋ ਫੜਾਈ ਹੋ ਗਈ, ਭੇਜ ਦਿੱਤੇ ਗਏ ਜੇਲ੍ਹਾਂ ਵਿਚਕਾਰ ਆਖਰ। ਕਰਤਾਰ ਸਿੰਘ ਸਰਾਭਾ ਵੀ ਸਾਥੀਆਂ ਨਾਲ ਜਾ ਸਰਗੋਧਾ ਤੋਂ ਕੀਤਾ ਗ੍ਰਿਫਤਾਰ ਆਖਰ। ਜੱਜ ਨੇ ਕਿਹਾ ਸਰਾਭੇ ਵੱਲ ਤੱਕ ਕੇ ਤੇ, ਗੱਲ ਸੁਣ ਸਪਸ਼ਟ ਤੇ ਸਾਫ਼ ਹੁਣ ਤਾਂ, ਜਿਹੜੇ ਗਵਾਹ ਤੇ ਪੇਸ਼ ਸਬੂਤ ਹੋਏ, ਸਾਰੇ ਜਾ ਰਹੇ ਤੇਰੇ ਖਿਲਾਫ਼ ਹੁਣ ਤਾਂ। ਤੇਰੀ ਉਮਰ ਤਾਂ ਅਜੇ ਹੈ ਬਹੁਤ ਛੋਟੀ, ਮਿਲ ਸਕਦਾ ਹੈ ਤੈਨੂੰ ਇਨਸਾਫ਼ ਹੁਣ ਤਾਂ। ਮੰਗ ਲਏਂ ਜੇ ਕੀਤੇ ਦੀ ਤੂੰ ਮਾਫ਼ੀ, ਕਰ ਸਕਦਾ ਹਾਂ ਤੈਨੂੰ ਮੁਆਫ਼ ਹੁਣ ਤਾਂ।
ਅੱਗੋਂ ਕਿਹਾ ਸਰਾਭੇ ਨੇ ਜੋਸ਼ ਅੰਦਰ, ਖਿੜੇ ਮੱਥੇ ਹੀ ਫਾਂਸੀ ਤੇ ਚੜ੍ਹਾਂਗਾ ਮੈਂ। ਮੇਰੀ ਇੱਛਾ ਹੈ ਫੇਰ ਮੈਂ ਜਨਮ ਲੈ ਕੇ ਭਾਰਤ ਦੇਸ਼ ਆਜ਼ਾਦੀ ਲਈ ਲੜਾਂਗਾ ਮੈਂ। ਮੇਰੇ ਦਿਲ ਦੀ ਦਿਲ ਦੇ ਵਿੱਚ ਰਹਿ ਗਈ, ਆ ਕੇ ਧੌਣੋਂ ਅੰਗਰੇਜ਼ ਫੇਰ ਫੜਾਂਗਾ ਮੈਂ। ਜਾਨ ਆਪਣੀ ਵਾਰਨ ਲਈ ਦੇਸ਼ ਬਦਲੇ, ਸਭ ਤੋਂ ਅੱਗੇ ਫੇਰ ਆਣ ਕੇ ਖੜ੍ਹਾਂਗਾ ਮੈਂ। ਅੱਗ ਬਬੂਲਾ ਹੋ ਜੱਜ ਫਿਰ ਕਹਿਣ ਲੱਗਾ, ਭਾਵੇਂ ਲੱਗਦਾ ਹੈ ਇਹ ਜਵਾਕ ਮੁਜਰਮ, ਪਰ ਏਦਾਂ ਕੋਈ ਵੀ ਬੋਲ ਨਹੀਂ ਬੋਲ ਸਕਿਆ ਜਿੱਦਾਂ ਬੋਲਿਆ ਇਹ ਬੇਬਾਕ ਮੁਜਰਮ। ਕੱਚੀ ਉਮਰ ਇਰਾਦੇ ਨੇ ਬਹੁਤ ਪੱਕੇ, ਸਭ ਤੋਂ ਵੱਧ ਹੈ ਇਹ ਚਲਾਕ ਮੁਜਰਮ। ਕੱਚੀ ਉਮਰ ਇਰਾਦੇ ਨੇ ਬਹੁਤ ਪੱਕੇ, ਸਭ ਤੋਂ ਵੱਧ ਹੈ ਇਹ ਚਲਾਕ ਮੁਜਰਮ। 61 ਮੁਜਰਮ ਜੋ ਫੜੇ ਸਨ ਕੇਸ ਅੰਦਰ, ਸਭ ਤੋਂ ਵੱਧ ਹੈ ਇਹ ਖਤਰਨਾਕ ਮੁਜਰਮ। 16 ਨਵੰਬਰ 1915 ਨੂੰ ਫਾਂਸੀ ਦੇਣੀ ਏ ਜੱਜ ਨੇ ਦੱਸਿਆ ਸੀ। ਆਖਰ ਕਰਕੇ ਦਾਰ ਤੇ ਖੜ੍ਹਾ ਉਹਨੂੰ ਰੱਸਾ ਫਾਂਸੀ ਦਾ ਗਲੇ ਵਿੱਚ ਕੱਸਿਆ ਸੀ। ਸਾਹਵੇਂ ਮੌਤ ਮਰਜਾਣੀ ਨੂੰ ਤੱਕ ਕੇ ਤੇ ਖਿੜਖਿੜਾ ਕੇ ਸੂਰਮਾ ਹੱਸਿਆ ਸੀ। ਜਾਚਕ ਵਧ ਗਿਆ ਖੁਸ਼ੀ ਨਾਲ ਭਾਰ ਉਹਦਾ, ਜਦੋਂ ਮੌਤ ਮਰਜਾਣੀ ਨੇ ਡੱਸਿਆ ਸੀ, ਜਦੋਂ ਮੌਤ ਮਰਜਾਣੀ ਨੇ ਡੱਸਿਆ ਸੀ।